ਭਾਜੀ ਬੜਾ ਉੱਥੇ ਹੀ ਹੋ ਜਾਓ ਭਾਈ, ਆਪਾਂ ਭਾਈ ਉੱਥੇ ਹੀ ਉੱਥੇ ਹੀ ਖੜਦੇ ਬਾਬਾ ਜੀ ਨੂੰ ਅਸੀਂ ਉਰੀ ਖੜਾ ਲੈਣਾ।
ਖੁਸ਼ੀਆਂ ਦੇ ਜਗਾਰੇ ਲਾਵੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਨੂੰ ਭਾਵੇ।
ਬਾਬਾ ਜੀ ਮਾੜਾ ਮਾੜਾ ਪਿੱਛੇ ਹੋ ਜਾਓ। ਆ ਬਾਬਾ ਜੀ ਮਾੜਾ ਪਿੱਛੇ ਹੋ ਜਾਓ। ਆ ਜਾ ਵੀਰੇ, ਪਿੱਛੇ ਆ ਜਾ। ਆ ਜਾ ਆ ਜਾ ਆ ਜਾ ਆ ਜਾ ਪਿੱਛੇ। ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ।
ਜਾਵੇ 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 ਪਾਵੇ।
ਓਕੇ ਓਕੇ, ਬਸ ਉੱਪਰ ਦੇਖ ਕੇ ਤਾਂ ਬਸ ਠੀਕ ਆ। ਆ ਦੇਖ ਕੇ ਮੜਾ
ਯਾਰ ਭਾਈ, ਪਿੱਛੇ ਹੋ ਬਾਹਰ।
ਆਪਣਾ ਪਿੱਛੇ ਦੇਖ ਕੇ ਬਾਹਰ ਐ ਖੁੱਲ ਜਾ।
ਅਭੀ ਬੂਟ ਮਾਰਨਾ ਨੇ ਘੋੜੇ ਨੇ ਯਾਰ।
ਬਸ ਠੀਕ ਹੈ ਜੀ।
ਚਲੋ Facebook ਤੇ ਵੀ
ਰਿਕਾਰਡਿੰਗ ਹੈ ਤੁਹਾਡੀ? ਰਿਕਾਰਡਿੰਗ ਆ ਬਾਅਦ।
ਨਹੀਂ ਨਹੀਂ, ਲਾਈਵ ਨਹੀਂ ਚਲਾਉਂਦੇ।
ਲਾਈਵ ਤਾਂ ਫਿਰ।
ਸਮੁੱਚੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ budha dal ਪੰਜਵਾਂ ਤਖਤ ਤੇ ਸਮੁੱਚੇ ਤਰਨੇ ਦਲਾਂ ਵੱਲੋਂ, ਜਿਨ੍ਹਾਂ ਦੇ ਵਿੱਚ ਸਾਡੇ ਬੜੇ ਸਤਿਕਾਰਯੋਗ ਜਥੇਦਾਰ ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲੇ, ਉਹਨਾਂ ਵੱਲੋਂ ਬਾਬਾ ਨਾਗਰ ਸਿੰਘ ਜੀ, ਬਾਬਾ ਰਘਵੀਰ ਸਿੰਘ ਜੀ ਖਿਆਲੇ ਵਾਲੇ ਤੇ ਤਰਨਾ ਦਲ ਦਸ਼ਮੇਸ਼ ਤਰਨਾ ਦਲ ਦੇ ਬਾਬਾ ਮੇਜਰ ਸਿੰਘ ਤੇ ਬਾਬਾ ਕੁਲਵਿੰਦਰ ਸਿੰਘ ਜੀ, ਬਾਬਾ ਜੋਗਾ ਸਿੰਘ ਜੀ ਕਰਨਾਲ ਵਾਲੇ ਤੇ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਹੋਰ ਸੰਤ ਮਹਾਂਪੁਰਖ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਦੇ ਬਾਬਾ ਕੀ ਕਹਿੰਦੇ ਗੱਜਣ ਸਿੰਘ ਜੀ, ਬਾਬਾ ਅਵਤਾਰ ਸਿੰਘ ਜੀ, dal panth ਬਾਬਾ ਬਿਧੀ ਚੰਦ, ਸਾਰੇ ਮਹਾਂਪੁਰਖਾਂ ਵੱਲੋਂ ਜਿਹੜੇ ਚੜ੍ਹਦੀ ਕਲਾ ਦੇ ਨਾਲ ਵਿਸ਼ਾਲ ਮਹੱਲਾ ਗੁਰਦੁਆਰਾ ਬਵਾਨਗੜ੍ਹ ਸਾਹਿਬ ਛਾਉਣੀ budha dal ਨਿਹੰਗ ਸਿੰਘਾਂ ਤੋਂ ਹਰ ਸਾਲ ਦੀ ਤਰ੍ਹਾਂ ਜਿਹੜਾ ਵਿਸ਼ਾਲ ਮਹੱਲਾ fatehgarh sahib ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ, ਉਹਨਾਂ ਦੇ ਸ਼ਹੀਦੀ ਜੋੜ ਮੇਲ ਉਹਨਾਂ ਨੂੰ ਸਮਰਪਿਤ ਜਿਹੜੇ ਹਰ ਸਾਲ ਦੀ ਤਰ੍ਹਾਂ ਇਹ ਮਹੱਲੇ ਸਜਾਏ ਗਏ ਨੇ। ਹੁਣ ਬਾਬਾ ਬੰਦਾ ਸਿੰਘ ਇੰਜੀਨੀਅਰ ਕਾਲਜ ਦੇ ਵਿੱਚ ਆ ਕੇ ਨਿਹੰਗ ਸਿੰਘਾਂ ਨੇ ਜੰਗਜੂ ਕਰਤੱਵ ਜਿਹੜੇ ਦਿਖਾ ਰਹੇ ਨੇ। ਤੇ ਮੈਂ ਸਮੁੱਚੀਆਂ ਹੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਦਾ, ਜਿਵੇਂ chote sahibzade ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ, ਉਹਨਾਂ ਦੇ ਸ਼ਹੀਦੀ ਦਿਵਸ ਨੂੰ ਜਿਹੜੇ ਸਮਰਪਿਤ ਇਹ ਵਿਸ਼ਾਲ ਮਹੱਲੇ ਸਜਾਏ ਜਾਂਦੇ ਨੇ। ਆਪਾਂ ਦਰਸ਼ਨ ਦਿਦਾਰੇ ਕਰੀਏ, ਜਿਹੜੇ ਪਹੁੰਚ ਸਕਦੇ ਨੇ, ਜਿਹੜੇ ਨਹੀਂ ਆਏ ਉਹ ਵੀ ਆ ਤੁਹਾਡੇ ਮੀਡੀਆ ਦੇ ਰਾਹੀਂ ਜਿਹੜੇ ਦਰਸ਼ਨ ਦਿਦਾਰੇ ਕਰਨ। ਉਹਨਾਂ ਦੇ ਸਾਹਿਬਜ਼ਾਦਿਆਂ ਦੇ ਇਹ ਜਿਹੜੇ ਨਿਹੰਗ ਸਿੰਘ ਫੌਜਾਂ ਨੇ, ਸਭ ਤੋਂ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ, ਜਿਵੇਂ ਉਹਨਾਂ ਨੇ ਆ ਜਿਹੜਾ ਫਰਲਾ ਸਜਾ ਕੇ ਉਹਨਾਂ ਨੇ ਨਿਹੰਗ ਸਿੰਘਾਂ ਦਾ ਜਿਹੜਾ ਦਮਾਲਾ ਉਹਨਾਂ ਨੇ ਪ੍ਰਗਟ ਕੀਤਾ ਸੀ ਗੁਰਦੁਆਰਾ ਦਮਾਲਗੜ੍ਹ ਸਾਹਿਬ ਜਿਹੜਾ ਅਨੰਦਪੁਰ ਸਾਹਿਬ ਹੈ। guru gobind singh ji ਨੇ ਜਦੋਂ ਦੀਵਾਨ ਸਜਾਏ ਹੋਏ ਸੀ ਗੁਰਦੁਆਰਾ ਕੇਸਗੜ੍ਹ ਸਾਹਿਬ, ਤੇ ਨਿਹੰਗ ਸਿੰਘਾਂ ਨੇ ਉੱਥੋਂ ਹੀ ਇਹ ਜਿਹੜੀ ਪ੍ਰਥਾ ਚੱਲੀ ਅਨੰਦਪੁਰ ਸਾਹਿਬ ਤੋਂ। ਤੇ ਮੈਂ ਸਮੁੱਚੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਦਾ, ਜਿਵੇਂ ਮਹਾਰਾਜ ਨੇ ਕਿਹਾ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾੜੈ ਖੇਤ। ਤੇ ਅੱਜ ਜਿਹੜੇ ਵਿਸ਼ਾਲ ਮਹੱਲੇ ਸਜਾਏ ਗਏ ਨੇ, ਇਹ ਮੈਂ ਬੇਨਤੀ ਕਰਦਾ ਆਪਾਂ ਇਹ ਤੋਂ ਇਹਨਾਂ ਤੋਂ ਸੇਧ ਲਈਏ। ਜਿਵੇਂ ਕੱਲ ਪਾਲਕੀ ਸਾਹਿਬ ਦੇ nagar kirtan ਜਿਹੜੇ ਸਜਾਏ ਗਏ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਸ਼ਮੂਲੀਅਤ ਕੀਤੀ। ਤੇ ਅੱਜ ਜਿਹੜੇ ਵਿਸ਼ਾਲ ਮਹੱਲੇ ਸਜਾਏ ਗਏ ਨੇ, ਜਿਨ੍ਹਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਖੰਡੇ ਬਾਟੇ ਦਾ ਅੰਮ੍ਰਿਤ ਜ਼ਰੂਰ ਛਕ ਕੇ ਬਾਣੀ ਬਾਣੇ ਦੇ ਧਾਰਨ ਧਾਰਨੀ ਹੋਣ। ਹਰ ਜਿਹੜਾ ਜੋੜ ਮੇਲੇ ਤੇ ਉਹ ਪਹੁੰਚਿਆ ਕਰੀਏ ਤੇ ਮਹਾਰਾਜ ਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲਿਆਂ ਤੇ ਉੱਥੇ ਹੀ ਆਪਾਂ ਹਰ ਜਿਵੇਂ ਪ੍ਰੋਗਰਾਮਾਂ ਤੇ ਆਉਂਦੇ ਹਾਂ, ਦੀਵਾਨ ਸੁਣੀਏ, ਕਥਾ ਕੀਰਤਨ ਸੁਣੀਏ, ਤਾਂ ਹੀ ਆਪਾਂ ਉਹਨਾਂ ਦੇ ਜਿਹੜੇ ਆਏ ਹੋਏ ਜੀਵਨ ਤੇ ਸੇਧ ਲੈ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ ਜੀ ਇਹ ਮਹਾਰਾਜ ਦਾ ਜਦੋਂ ਬਖਸ਼ਿਆ ਹੋਇਆ ਬਾਅਦ ਜਿਹੜਾ ਮਹਾਰਾਜ ਨੇ ਸਾਨੂੰ ਖਾਲਸਾ ਪੰਥ ਨੂੰ ਬਖਸ਼ਿਆ ਏ, ਇਹ ਮਹਾਰਾਜ ਨੇ ਬਖਸ਼ਿਆ ਆਜ਼ਾਦੀ ਦੀ ਨਿਸ਼ਾਨੀ ਹੈ ਸਾਡੀ। ਇਹ ਆਜ਼ਾਦੀ ਦਾ ਜੋ ਕਿ ਪ੍ਰਤੀਕ ਹੈ। ਬਹੁਤ ਘੱਟ ਅਲੋਪ ਹੋ ਚੁੱਕੀਆਂ ਚੀਜ਼ਾਂ ਜੋ ਕਿ ਮਹਾਰਾਜ ਨੇ ਬਖਸ਼ੀਆਂ ਹੋਈਆਂ ਏ, ਹੁਣ ਤੱਕ ਇਹ ਸਾਂਭੀਆਂ ਜਾ ਰਹੀਆਂ ਜਾਣੀਆਂ ਚਾਹੀਦੀਆਂ, ਜੇ ਕਿ ਸਾਰੇ ਦਲ ਪੰਥਾਂ ਕੋਲ ਘੱਟੋ ਘੱਟ ਇਹ ਮੈਂ ਕਹਿੰਦਾ ਫੌਜਾਂ ਵਾ ਬਹੁਤ ਘੱਟ ਰਹਿ ਚੁੱਕਿਆ ਏ।
ਹੁਣ ਜਿੱਦਾਂ ਕਿ ਦੇਖੋ ਦੇਖੀ ਤੁਹਾਨੂੰ ਪਤਾ ਹੀ ਹੈ, ਅੱਗੇ ਮਹਾਂਪੁਰਖਾਂ ਦੀਆਂ ਹੁਣ ਨਿਸ਼ਾਨੀਆਂ ਜਿਹੜੀਆਂ ਬਾਰਿਸ਼ ਧੰਨ ਸ਼੍ਰੀ guru gobind singh ji ਕਲਗੀ ਵਾਲੇ ਪਾਤਸ਼ਾਹ ਨੇ ਬਖਸ਼ੀਆਂ ਹੋਈਆਂ ਏ, ਹੁਣ ਮਹਾਰਾਜ ਦੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਏ, ਇੱਦਾਂ ਹੀ ਹੁਣ ਅੱਗੇ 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 ਫੌਜਾਂ ਕੋਲੇ ਸਾਂਭੀਆਂ ਜਾ ਰਹੀਆਂ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਅੱਗੇ ਹੁਣ ਇਹ ਪੰਛੀ ਇੱਕ ਐਸਾ ਪੰਛੀ ਹੈ ਕਿ ਜਿਹਨੇ ਆਜ਼ਾਦੀ ਹੀ ਪਸੰਦ ਕਰੀ ਹੈ ਸਦਾ। ਜਿਹੜਾ ਮਹਾਰਾਜ ਨੇ ਜਿਹੜੀ ਸਾਨੂੰ ਖਾਲਸਾ ਪੰਥ ਨੂੰ ਬਖਸ਼ਿਆ ਕਿ ਆਜ਼ਾਦ ਹੀ ਰਹਿਣਾ ਹੈ, ਇਹ ਸਾ ਉਸ ਆਜ਼ਾਦੀ ਦਾ ਪ੍ਰਤੀਕ ਹੈ। ਇਸ dal panth ਦੇ ਵਿੱਚ ਅੱਜ ਮਹੱਲੇ ਦੀ ਸ਼ੋਭਾ ਬਣ ਕੇ ਆਇਆ ਹੈ, ਜੋ ਕਿ ਤੁਹਾਨੂੰ ਆਪਣਾ ਕਿਆ ਕਹਿੰਦੇ ਆਪਣਾ ਦਿਖਾਉਣ ਲਈ ਵੀ ਥੱਲੇ ਆ ਆਜ਼ਾਦ, ਇਹ ਤੁਹਾਨੂੰ ਦਿਖਾਉਣ ਲਈ ਵੀ ਮਹਾਰਾਜ ਛੇਵੇਂ ਪਾਤਸ਼ਾਹ ਜੀ ਨੇ ਕਿਸ ਤਰੀਕੇ ਦਾ ਰੱਖਿਆ, ਕਿੱਦਾਂ ਮਹਾਰਾਜ ਦੇ ਫੌਜਾਂ ਕੋਲ ਰਹਿੰਦਾ ਆ ਰਿਹਾ ਹੈ। ਇਹ ਉਸੇ ਪ੍ਰਕਾਰ ਹੁਣ ਆਜ਼ਾਦੀ ਦਾ ਪ੍ਰਤੀਕ ਹੈ, ਤੁਹਾਡੇ ਸਾਹਮਣੇ ਰੱਖਿਆ ਜਾ ਰਿਹਾ, ਦਲ ਪੰਥਾਂ ਵਿੱਚ ਸਾਂਭਿਆ ਜਾ ਰਿਹਾ ਜੀ।
ਜੀ ਕੀ ਫਤਿਹ। ਆਪਾਂ ਅੱਜ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਤੇ ਉਹਨਾਂ ਦੇ ਅੱਜ ਮਹੱਲਾ ਸੀਗਾ ਜਿਹੜਾ ਧੂਮਧਾਮ ਨਾਲ ਮਨਾਇਆ ਗਿਆ ਸੀਗਾ। ਸਿੰਘ ਜਹ ਜਹਦਾਰ baba balbir singh, ਜਿਨ੍ਹਾਂ ਦਾ ਤਿੰਨ ਘੋੜਿਆਂ ਦੀ ਦੌੜ, ਚਾਰ ਦੌੜ ਘੋੜਿਆਂ ਦੀ ਦੌੜ ਜਿਹੜੀ ਅੱਜ ਦਿਖਾਈ ਗਈ ਹੈ। ਤੇ ਆਪਣਾ ਇੱਧਰ ਵੀ ਗੱਤਕਾ ਦੇਖੋ, ਗੱਤਕਾ ਚੱਲ ਰਿਹਾ ਮਹਾਰਾਜ ਦੀ ਕਿਰਪਾ ਨਾਲ ਜੀ। ਹਰੇਕ ਨੂੰ ਜਿੰਨਾ ਵੀ ਹੈ ਵੱਧ ਤੋਂ ਵੱਧ ਸੇਵਾਦਾਰ ਘੋੜਸਵਾਰ ਵੱਧ ਤੋਂ ਵੱਧ dal panth ਨਾਲ ਜੁੜੋ ਜੀ। ਜਿਨ੍ਹਾਂ ਕੋਲ ਵੀ ਅੰਮ੍ਰਿਤ ਨਹੀਂ ਛਕਿਆ ਖੰਡੇ ਬਾਟੇ ਦਾ, ਉਹ ਖੰਡੇ ਬਾਟੇ ਦੀ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੇ ਜੀ। ਆਪਣਾ ਜੀ ਦੋ ਘੋੜਿਆਂ ਦੇ ਜੋੜੀ ਵਾਲੇ ਜੀ ਭਜਾਉਂਦੇ ਆ ਜੀ। ਚਾਰ ਤੇ ਪਹਿਲਾਂ ਸੀਗੇ, ਹੁਣ ਪਹਿਲਾਂ ਮਾੜੇ ਭੱਜਦੇ ਨਹੀਂ, ਹੁਣ ਦੋ ਤੇ ਆ ਗਏ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਜੈਕਾਰਾ ਜਾਵੇ, ਨਿਹਾਲ ਸ਼ਹੀਦਾਂ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ ਜੀ ਇਹ ਮਹਾਰਾਜ ਦਾ ਜਦੋਂ ਬਖਸ਼ਿਆ ਹੋਇਆ ਬਾਅਦ ਜਿਹੜਾ ਮਹਾਰਾਜ ਨੇ ਸਾਨੂੰ ਖਾਲਸਾ ਪੰਥ ਨੂੰ ਬਖਸ਼ਿਆ ਏ, ਇਹ ਮਹਾਰਾਜ ਨੇ ਬਖਸ਼ਿਆ ਆਜ਼ਾਦੀ ਦੀ ਨਿਸ਼ਾਨੀ ਹੈ ਸਾਡੀ। ਇਹ ਆਜ਼ਾਦੀ ਦਾ ਜੋ ਕਿ ਪ੍ਰਤੀਕ ਹੈ, ਬਹੁਤ ਘੱਟ ਅਲੋਪ ਹੋ ਚੁੱਕੀਆਂ ਚੀਜ਼ਾਂ ਜੋ ਕਿ ਮਹਾਰਾਜ ਨੇ ਬਖਸ਼ੀਆਂ ਹੋਈਆਂ ਏ, ਹੁਣ ਤੱਕ ਇਹ ਸਾਂਭੀਆਂ ਜਾ ਰਹੀਆਂ ਜਾਣੀਆਂ ਚਾਹੀਦੀਆਂ, ਜਾਂ ਕਿ ਸਾਰੇ ਦਲ ਪੰਥਾਂ ਕੋਲ ਘੱਟੋ ਘੱਟ ਇਹ ਮੈਂ ਕਹਿੰਦਾ ਫੌਜਾਂ ਵਾ ਬਹੁਤ ਘੱਟ ਰਹਿ ਚੁੱਕਿਆ ਹੈ। ਹੁਣ ਜਿੱਦਾਂ ਕਿ ਦੇਖੋ ਦੇਖੀ ਤੁਹਾਨੂੰ ਪਤਾ ਹੀ ਹੈ, ਅੱਗੇ ਮਹਾਂਪੁਰਖਾਂ ਦੀਆਂ ਹੁਣ ਨਿਸ਼ਾਨੀਆਂ ਜਿਹੜੀਆਂ ਬਾਰਿਸ਼ ਧੰਨ ਸ਼੍ਰੀ guru gobind singh ji ਕਲਗੀ ਵਾਲੇ ਪਾਤਸ਼ਾਹ ਨੇ ਬਖਸ਼ੀਆਂ ਹੋਈਆਂ ਏ, ਹੁਣ ਮਹਾਰਾਜ ਦੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਏ, ਇੱਦਾਂ ਹੀ ਹੁਣ ਅੱਗੇ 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 ਫੌਜਾਂ ਕੋਲੇ ਸਾਂਭੀਆਂ ਜਾ ਰਹੀਆਂ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਅੱਗੇ ਹੁਣ ਇਹ ਪੰਛੀ ਇੱਕ ਐਸਾ ਪੰਛੀ ਹੈ ਕਿ ਜਿਹਨੇ ਆਜ਼ਾਦੀ ਹੀ ਪਸੰਦ ਕਰੀ ਹੈ ਸਦਾ। ਜਿਹੜਾ ਮਹਾਰਾਜ ਨੇ ਜਿਹੜੀ ਸਾਨੂੰ ਖਾਲਸਾ ਪੰਥ ਨੂੰ ਬਖਸ਼ਿਆ ਕਿ ਆਜ਼ਾਦ ਹੀ ਰਹਿਣਾ ਹੈ, ਇਹ ਸਾ ਉਸ ਆਜ਼ਾਦੀ ਦਾ ਪ੍ਰਤੀਕ ਹੈ। ਇਸ dal panth ਦੇ ਵਿੱਚ ਅੱਜ ਮਹੱਲੇ ਦੀ ਸ਼ੋਭਾ ਬਣ ਕੇ ਆਇਆ ਹੈ, ਜੋ ਕਿ ਤੁਹਾਨੂੰ ਆਪਣਾ ਕਿਆ ਕਹਿੰਦੇ ਆਪਣਾ ਦਿਖਾਉਣ ਲਈ ਵੀ ਥੱਲੇ ਆ ਆਜ਼ਾਦ, ਇਹ ਤੁਹਾਨੂੰ ਦਿਖਾਉਣ ਲਈ ਵੀ ਮਹਾਰਾਜ ਛੇਵੇਂ ਪਾਤਸ਼ਾਹ ਜੀ ਨੇ ਕਿਸ ਤਰੀਕੇ ਦਾ ਰੱਖਿਆ, ਕਿੱਦਾਂ ਮਹਾਰਾਜ ਦੇ ਫੌਜਾਂ ਕੋਲ ਰਹਿੰਦਾ ਆ ਰਿਹਾ ਹੈ। ਇਹ ਉਸੇ ਪ੍ਰਕਾਰ ਹੁਣ ਆਜ਼ਾਦੀ ਦਾ ਪ੍ਰਤੀਕ ਹੈ, ਤੁਹਾਡੇ ਸਾਹਮਣੇ ਰੱਖਿਆ ਜਾ ਰਿਹਾ, ਦਲ ਪੰਥਾਂ ਵਿੱਚ ਸਾਂਭਿਆ ਜਾ ਰਿਹਾ ਜੀ।
ਜੀ ਕੀ ਫਤਿਹ। ਆਪਾਂ ਅੱਜ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਤੇ ਉਹਨਾਂ ਦੇ ਅੱਜ ਮਹੱਲਾ ਸੀਗਾ ਜਿਹੜਾ ਧੂਮਧਾਮ ਨਾਲ ਮਨਾਇਆ ਗਿਆ ਸੀਗਾ। ਸਿੰਘ ਜਹ ਜਹਦਾਰ ਬਾਬਾ ਬਲਵੀਰ ਸਿੰਘ, ਜਿਨ੍ਹਾਂ ਦਾ ਤਿੰਨ ਘੋੜਿਆਂ ਦੀ ਦੌੜ, ਚਾਰ ਦੌੜ ਘੋੜਿਆਂ ਦੀ ਦੌੜ ਜਿਹੜੀ ਅੱਜ ਦਿਖਾਈ ਗਈ ਹੈ। ਤੇ ਆਪਣਾ ਇੱਧਰ ਵੀ ਗੱਤਕਾ ਦੇਖੋ, ਗੱਤਕਾ ਚੱਲ ਰਿਹਾ ਮਹਾਰਾਜ ਦੀ ਕਿਰਪਾ ਨਾਲ ਜੀ। ਹਰੇਕ ਨੂੰ ਜਿੰਨਾ ਵੀ ਹੈ ਵੱਧ ਤੋਂ ਵੱਧ ਸੇਵਾਦਾਰ ਘੋੜਸਵਾਰ ਵੱਧ ਤੋਂ ਵੱਧ dal panth ਨਾਲ ਜੁੜੋ ਜੀ। ਜਿਨ੍ਹਾਂ ਕੋਲ ਵੀ ਅੰਮ੍ਰਿਤ ਨਹੀਂ ਛਕਿਆ ਖੰਡੇ ਬਾਟੇ ਦਾ, ਉਹ ਖੰਡੇ ਬਾਟੇ ਦੀ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੇ ਜੀ। ਆਪਣਾ ਜੀ ਦੋ ਘੋੜਿਆਂ ਦੇ ਜੋੜੀ ਵਾਲੇ ਜੀ ਭਜਾਉਂਦੇ ਆ ਜੀ। ਚਾਰ ਤੇ ਪਹਿਲਾਂ ਸੀਗੇ, ਹੁਣ ਪਹਿਲਾਂ ਮਾੜੇ ਭੱਜਦੇ ਨਹੀਂ, ਹੁਣ ਦੋ ਤੇ ਆ ਗਏ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਜੈਕਾਰਾ ਜਾਵੇ ਨਿਹਾਲੇ ਸ਼ਹੀਦਾਂ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ।
ਖੁਰੀ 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 ਬਚ ਗਿਆ। ਓਏ
ਉਹ ਵੀ ਜਥੇ ਸਮੇਤ ਹਾਜ਼ਰ ਨੇ।
ਮੈਂ ਤਾਂ ਥੱਲੇ ਹੋ ਕੇ ਬੈਠ ਜਾਣਾ, ਪਰੇ ਹੋ, ਪਰੇ ਹੋ, ਪਰੇ।
ਸੋ ਗੁਰੂ ਪੰਜਵੇਂ ਤਖਤ ਵੱਲੋਂ ਗੁਰਦੁਆਰਾ ਦੀਵਾਨਗੜ੍ਹ ਸਾਹਿਬ ਜੀ ਦਾ ਇਹ ਪਾਵਨ ਪਵਿੱਤਰ ਕਲਾ ਦਾ ਪ੍ਰਤੀਕ ਜਿਹੜਾ fatehgarh sahib ਜੀ ਦੀ ਪਾਵਨ ਪਵਿੱਤਰ ਧਰਤੀ ਦੀ ਜਿਹੜੀ ਸ਼ਹੀਦੀ ਸਭਾ ਆਪਣੇ ਸਮਾਪਤੀ ਦੇ ਕਦਮਾਂ ਵੱਲ ਵਾਧਾ ਹੋਇਆ। ਸੋ ਗੁਰੂ ਦੇ ਨਿਸ਼ਾਨ ਆਪ ਜੀ ਉਸ ਨਿਸ਼ਾਨ ਦੇ ਦਰਸ਼ਨ ਕਰ ਰਹੇ ਹੋ, ਜਿਹੜੇ ਨਿਸ਼ਾਨ ਦੀ ਬਾਬਾ budha dal ਨੇ ਦੋ ਤਿੰਨ ਵਾਰੀ ਜਿਹੜਾ ਇਹ ਸਰਹੰਦ ਨੂੰ ਮਾਰਿਆ, ਲੁੱਟਿਆ ਤੇ ਕੁੱਟਿਆ। ਸੋ ਸਰਹੰਦ ਮਾਰੀ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ। ਸੋ ਗੁਰੂ ਕੇ ਪਿਆਰੇ, ਮਹਾਨ ਧਰਤੀ fatehgarh sahib ਜੀ ਦੀ ਪਾਵਨ ਪਵਿੱਤਰ ਧਰਤੀ ਜਿੱਥੇ ਆਪ ਜੀ ਹਾਜ਼ਰੀਆਂ ਭਰ ਰਹੇ ਹੋ, ਆਪੋ ਆਪਣੇ ਜਿਹੜੇ ਜੰਗੀ ਕਰਤੱਵ ਜਿਹੜੇ ਦਿਖਾਏ ਜਾ ਰਹੇ ਨੇ, ਇੱਕ ਇੱਕ ਦੋ ਦੋ ਤਿੰਨ ਤਿੰਨ ਘੋੜਿਆਂ ਤੇ ਦੌੜ। ਸੋ ਗੁਰੂ ਕੇ ਪਿਆਰੇ, ਮਹਾਨ ਮਹੱਲਾ, ਮਹਾਨ nagar kirtan ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਦੇ ਵਿੱਚ ਸਮੁੱਚੇ ਨਿਹੰਗ ਸਿੰਘ ਦਲਾਂ ਪੰਥਾਂ ਵੱਲੋਂ ਜਿਹੜਾ ਗੁਰਦੁਆਰਾ ਦੀਵਾਨਗੜ੍ਹ ਸਾਹਿਬ। ਸੋ ਇਸੇ ਤਰ੍ਹਾਂ ਆਪ ਜੀ ਦੇਖ ਰਹੇ ਹੋ ਪੂਰਾ ਚੱਕਦੇ। ਫਿਰ ਤੁਸੀਂ ਆਖੋਗੇ ਬਾਬਾ ਜੀ ਸਾਡੇ ਮੋਬਾਈਲ ਨਿਕਲ ਗਏ, ਮੈਂ ਨਹੀਂ ਬੋਲਣਾ ਕਿਸੇ ਦਾ। ਪਹਿਲਾਂ ਆਪਦਾ ਸਮਾਨ ਜਿਹੜਾ ਸਾਂਭ ਕੇ ਰੱਖੋ। ਐ ਭੱਜੇ ਜਾਂਦੇ ਉਹ ਚੀਜ਼ ਦੇਖਦੇ ਨਹੀਂ ਤੁਸੀਂ। ਸਾਹਿਬ ਬਾਬਾ ਮੇਜਰ ਸਿੰਘ ਜੀ ਵਿਸ਼ੇਸ਼ ਤਰਨਾ ਦਲ ਲੁਧਿਆਣਾ, ਬਾਬਾ ਦਵਿੰਦਰ ਸਿੰਘ ਜੀ budha dal ਦੇ ਤੀਸਰੇ ਜਥੇਦਾਰ ਨਵਾਬ ਕਪੂਰ ਸਿੰਘ ਦੇ ਨਾਂ ਤੇ ਇਹਨਾਂ ਦੀ ਮਿਸਲ ਹੈ, ਇਹ ਵੀ ਜਥੇ ਸਮੇਤ ਪਹੁੰਚੇ। ਵੱਖ ਵੱਖ ਸੰਪਰਦਾਵਾਂ ਦੇ ਜਿਹੜੇ ਸੇਵਾਦਾਰ ਮੁਖੀ ਸਾਹਿਬਾਨ ਹਾਜ਼ਰ ਨੇ। ਸੋ ਸਾਰੇ ਦਲਾਂ ਪੰਥਾਂ ਦੇ ਨਿਸ਼ਾਨ ਜੀ ਧੂਫ ਗਏ ਦੇਖ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਤਿੰਨਾਂ ਦੇ ਮੁਖਾਰ ਬਿੰਦ ਤੋਂ ਉਚਾਰੀ ਹੋਈ ਦਸਮ ਗ੍ਰੰਥ ਦੀ ਬਾਣੀ ਦੇ ਭੋਗ ਪਾਏ। ਉਸ ਤੋਂ ਉਪਰੰਤ।
ਸੋ ਬਾਬਾ ਦਵਿੰਦਰ ਸਿੰਘ ਜੀ budha dal ਦੇ ਤੀਸਰੇ ਜਥੇਦਾਰ ਨਵਾਬ ਕਪੂਰ ਸਿੰਘ ਜੀ, ਇਹਨਾਂ ਦੇ ਨਾਂ ਤੇ ਇਹਨਾਂ ਦੀ ਮਿਸਲ ਹੈ। ਸੋ ਸਿੰਘ ਜੀ, ਬਾਬਾ ਪ੍ਰਗਟ ਸਿੰਘ ਜੀ, ਪੰਥ ਅਕਾਲੀ ਤਰਨਾ ਦਲ ਦੇ ਤੀਰਥਾ ਲਾਈਵਾਲ, ਬਾਬਾ ਗੁਰਜੰਟ ਸਿੰਘ ਜੀ ਮਹਿੰਦੀਵਾਲ, ਕਾਲਾ ਸਿੰਘ ਜੀ ਵੀ ਪਹੁੰਚੇ ਨੇ ਭਾਈ, ਧੰਨਵਾਦ। ਸੋ ਆਪਣੇ ਬੱਚਿਆਂ ਦਾ, ਬਜ਼ੁਰਗਾਂ ਦਾ ਖਿਆਲ ਰੱਖੋ ਤੇ ਆਪਣੇ ਮੋਬਾਈਲ ਸਾਂਭ ਕੇ ਰੱਖੋ। ਫਿਰ ਅਸੀਂ ਕਿਸੇ ਦਾ ਮੋਬਾਈਲ ਡਿੱਗ ਪਿਆ ਜਾਂ ਗੁੰਮ ਹੋ ਗਿਆ, ਅਸੀਂ ਨਹੀਂ ਰੋਕਦਾ। ਆਪਣੇ ਮੋਬਾਈਲ ਤੇ ਪਰਸ ਇਹ ਸਾਂਭ ਕੇ ਰੱਖੋ। ਰੱਖੋ ਉਧਰਲੇ ਪਾਸੇ ਵੀ ਜਿਹੜਾ ਕਿੱਲਾ ਲਾਇਆ ਜਾਣਾ ਹੈ। ਸੋ ਆਪ ਜੀ ਦੇਖ ਰਹੇ ਹੋ ਠਾਠਾ ਮਾਰਦਾ ਇਕੱਠ ਗਰਾਊਂਡ ਦੇ ਵਿੱਚ। ਆਪਣੇ ਬੱਚਿਆਂ ਦਾ ਖਿਆਲ ਰੱਖੋ, ਬੱਚਿਆਂ ਦਾ, ਬਜ਼ੁਰਗਾਂ ਦਾ, ਆਪਣਾ ਕੀਮਤੀ ਜਿਹੜਾ ਸਮਾਨ ਹੈ ਸਾਂਭ ਕੇ ਰੱਖੋ ਆਪਣੇ ਮੋਬਾਈਲ ਤੇ ਬਟੂਏ। ਫਿਰ ਤੁਸੀਂ ਆਖੋਗੇ ਬਾਬਾ ਜੀ ਸਾਡੇ ਮੋਬਾਈਲ ਦੇ ਦੇ, ਮੈਂ ਨਹੀਂ ਬੋਲਣਾ ਕਿਸੇ ਦਾ। ਪਹਿਲਾਂ ਆਪਣਾ ਸਮਾਨ ਜਿਹੜਾ ਸਾਂਭ ਕੇ ਰੱਖੋ। ਐ ਭੱਜੇ ਜਾਂਦੇ, ਫੜ ਕੇ ਆਰਾਮ ਨਾਲ ਬੈਠੋ। ਇਧਰਲੇ ਪਾਸੇ ਵੀ ਜਿਹੜਾ ਕਿੱਲਾ ਲਾਇਆ ਜਾਣਾ ਹੈ। ਸੋ ਬੇਨਤੀ ਆਪੋ ਆਪਣੀ ਜਗ੍ਹਾ ਮੱਲ ਕੇ ਬੈਠਣ ਦੀ ਕਿਰਪਾਲਤਾ ਕਰੋ। ਪੰਥ ਰਤਨ ਬਾਬਾ ਬਲਵੀਰ ਸਿੰਘ ਜੀ ਅਕਾਲੀ ਸ਼ਾਨ budha dal ਪੰਜਵਾਂ ਪੰਥ ਜਿਹੜੇ ਤੇ ਮਹੱਲੇ ਦੀ ਅਗਵਾਈ ਕਰ ਰਹੇ ਨੇ। ਬਾਬਾ ਪ੍ਰੇਮ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ ਸੇਵਾਦਾਰ ਜੀ ਆਇਆ ਨੂੰ ਆਪ ਜੀ ਦੇਖ ਰਹੇ ਹੋ ਪੂਰਾ ਜੋਹ ਜਲਾਲ, ਚੜ੍ਹਦੀ ਕਲਾ ਦਾ ਪ੍ਰਤੀਕ ਜਿਹੜਾ fatehgarh sahib ਜੀ ਦੀ ਪਾਵਨ ਪਵਿੱਤਰ ਧਰਤੀ ਦਾ ਸ਼ਹੀਦੀ ਜੋੜ ਮੇਲਾ, ਸ਼ਹੀਦੀ ਸਭਾ, ਸ਼ਹੀਦੀ ਸਭਾ ਦੇ ਵਿੱਚ ਆਪਾਂ ਸਾਰੇ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਬਾਬਾ ਫਤਿਹ ਸਿੰਘ ਸਾਹਿਬ ਜੀ, ਉਹਨਾਂ ਦੀ ਯਾਦ ਦੇ ਵਿੱਚ ਮਹਾਨ ਸ਼ਹੀਦੀ ਸਭਾ, ਜਿਸ ਦੇ ਵਿੱਚ ਆਪਾਂ ਹਾਜ਼ਰੀਆਂ ਭਰ ਰਹੇ ਹਾਂ।
ਆ ਗਿਆ ਓਏ ਇੱਥੇ। ਯਾਰ ਛੋੜ, ਤੁਸੀਂ ਬਣਾਈ ਲਓ, ਮੈਂ ਚੱਲਦਾ ਨਾ। ਇਹਦਾ ਕੁਝ ਨਹੀਂ ਪਤਾ।
ਪੰਥ ਰਤਨ ਬਾਬਾ ਬਲਵੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਜਥੇਦਾਰ budha dal ਦੇ ਨਾਲ ਬਾਬਾ ਨਾਗਰ ਸਿੰਘ ਜੀ, ਬਾਬਾ ਨਾਰਾਇਣ ਸਿੰਘ ਜੀ ਤਰਨਾ ਦਲ ਹਰੀਆਂ ਵੇਲਾ, ਬਾਬਾ ਰਘਬੀਰ ਸਿੰਘ ਜੀ ਖਿਆਲਾ, ਸ੍ਰੀ ਮਾਨ ਸੰਤ ਬਾਬਾ ਜੋਗਾ ਸਿੰਘ ਜੀ ਕਰਨਾਲ, ਸੋ ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ ਲੁਧਿਆਣਾ, ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਚਮਕੌਰ ਸਾਹਿਬ, ਸੋ ਬਾਬਾ ਖੜਕ ਸਿੰਘ ਜੀ ਲੁਧਿਆਣਾ। ਇਸੇ ਤਰ੍ਹਾਂ ਹੀ ਸ੍ਰੀ ਮਾਨ ਸੰਤ ਬਾਬਾ ਮਨਮੋਹਨ ਸਿੰਘ ਜੀ ਪੂਰਾ ਜੋਰ ਨਾਲ ਚੜ੍ਹਦੀ ਕਲਾ ਦਾ ਪ੍ਰਤੀਕ ਜਿਹੜਾ fatehgarh sahib ਜੀ ਦੀ ਪਾਵਨ ਪਵਿੱਤਰ ਵੱਲ ਜਾਂਦਾ ਹੋਇਆ ਤੇ ਗੁਰੂ ਦੇ ਨਿਸ਼ਾਨ ਆਪ ਜੀ ਉਸ ਨਿਸ਼ਾਨ ਦੇ ਦਰਸ਼ਨ ਕਰ ਰਹੇ ਜਿਹੜੇ ਨਿਸ਼ਾਨ ਦੀ ਤਾਬਿਆ budha dal ਨੇ ਦੋ ਤਿੰਨ ਵਾਰੀ ਜਿਹੜਾ ਇਹ ਸਰਹੰਦ ਨੂੰ ਮਾਰਿਆ, ਲਿਪਿਆ ਤੇ ਲਿਪਿਆ। ਸੋ ਸਰਹੰਦ ਮਾਰੀ ਗੁਰੂ ਸਾਹਿਬ ਦੀ ਧਰਤੀ, ਧਰਤੀ fatehgarh sahib ਜੀ ਦੀ ਪਾਵਨ ਪਵਿੱਤਰ ਧਰਤੀ ਜਿੱਥੇ ਆਪ ਜੀ ਹਾਜ਼ਰੀਆਂ ਭਰ ਰਹੇ।
ਓ ਯਾਰ ਪਿੱਛੇ ਹੋ ਜਾਓ ਬਾਈ ਜੀ। ਹੈਲੋ ਬਾਈ ਜੀ, ਕੈਮਰਾ ਪਿੱਛੇ ਹੋ ਯਾਰ, ਆਪਾਂ ਹੀ ਇੱਥੇ ਕਿਹੜਾ ਹੈਗੇ ਹੋਰ ਬੰਦੇ। ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਆ ਗਿਆ, ਆ ਗਿਆ, ਆ ਗਿਆ।
ਕਲਾ ਦਾ ਪ੍ਰਤੀਕ ਹੈ ਜਿਹੜਾ MOHALLA BUDHA ਰਤਨ baba balbir singh ji ਅਕਾਲੀ ਛਿਆਨਵੇਂ ਤੋੜੀ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ budha dal ਪੰਜਵਾਂ ਤਖਤ ਜਿਹੜੇ ਤੇ ਮਹੱਲੇ ਦੀ ਗੁਰੂ ਕੇ ਨਿਸ਼ਾਨ ਉਹ ਨਿਸ਼ਾਨ ਦੀ ਤਾਬਿਆ, ਜਿਹੜੇ ਨਿਸ਼ਾਨ ਦੀ ਤਾਬਿਆ ਦੇ ਘੋੜ ਸਵਾਰ ਫੌਜ ਜਿਹੜੀ ਘੋੜਿਆਂ ਦੇ ਇੱਥੇ ਗੱਤਕੇ ਦੇ ਜੌਹਰ ਵੀ ਦਿਖਾਏ ਜਾਣਗੇ।
ਓ ਬੱਲੇ
ਵੱਖ ਵੱਖ ਕਲਾ ਪੰਥਾਂ ਦੀਆਂ ਵੱਖ ਵੱਖ ਜਿਹੜੀਆਂ ਟੀਮਾਂ ਇੱਥੇ ਹਾਜ਼ਰ ਨੇ। ਸੋ ਕੁਝ ਹੀ ਮਿੰਟਾਂ ਦੇ ਵਿੱਚ ਜਿਹੜੀ ਘੋੜ ਦੌੜ ਜਿਹੜੀ ਸਮਾਪਤ ਹੋਵੇਗੀ, ਉਸ ਤੋਂ ਉਪਰੰਤ ਗੱਤਕੇ ਦੇ ਜੌਹਰ ਜਿਹੜੇ ਦਿਖਾਏ ਜਾਣਗੇ।
ਓ ਆਈ ਵਾਹ, ਓਏ ਗੱਭਰੂ
ਸੰਗਤਾਂ ਦਾ ਸੰਗਤਾਂ ਘੋੜ ਦੌੜਾਂ ਦਾ ਜਿਹੜਾ ਆਨੰਦ ਮਾਣਦੀਆਂ ਨੇ। ਸੋ ਗੁਰੂ ਦੇ ਪਿਆਰੇ, ਮੋਬਾਈਲ ਤੇ ਪਰਸ, ਜੇ ਕਿਸੇ ਦਾ ਮੋਬਾਈਲ ਗਵਾਚ ਗਿਆ, ਅਨਾਉਂਸਮੈਂਟ ਨਹੀਂ ਕਰਨੀ, ਹੁਣ ਆਪਦੇ ਸਾਂਭ ਕੇ ਰੱਖਿਓ, ਨਾਲੇ ਆਪਦੇ ਬੱਚਿਆਂ ਦਾ ਖਿਆਲ ਰੱਖਿਓ, ਬਜ਼ੁਰਗਾਂ ਦਾ, ਬੱਚਿਆਂ ਦਾ।
ਗੱਲ ਵਾਲਾ ਹੀ ਹੈ।
ਤੇ ਚੜ੍ਹਦੀ ਕਲਾ ਦਾ ਪ੍ਰਤੀਕ ਜਿਹੜਾ ਮਹੱਲਾ ਸ਼੍ਰੋਮਣੀ ਪੰਥ ਅਕਾਲੀ budha dal ਪੰਜਵਾਂ ਤਖਤ ਜਿਹੜੇ ਕਿ ਮਹੱਲੇ ਦੀ ਅਗਵਾਈ ਕਰ ਰਹੇ ਨੇ,
ਸਿੰਘ ਓ ਗੋਲੀਆਂ
ਹਾਜ਼ਰੀਆਂ ਭਰਦੇ ਨੇ ਕਲਾ ਪੰਥਾਂ ਦੇ ਮੁਖੀ ਸਾਹਿਬਾਨ। ਸੋ ਗੁਰੂ ਕੇ ਪਿਆਰੇ, ਜਿਹੜੀ ਮਿਆਨ ਦੇ ਵਿੱਚੋਂ ਤਲਵਾਰ ਕੱਢੀ, ਦਮਦਮਾ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਜਾ ਕੇ ਮਿਆਨ ਦੇ ਵਿੱਚ ਪਾਈ।
ਇਹ ਦੋ
ਗੁਰੂ ਕੇ ਪਿਆਰੇ, ਚਮਕੌਰ ਦਾ ਯੁੱਧ ਮੁਕਤਸਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਦਾ ਯੁੱਧ ਆ ਕੇ ਤੇਰਾਂ ਚੌਦਾਂ ਦਿਨਾਂ ਨੂੰ ਇੱਥੇ ਵੀ।
ਉਹ ਦੋ ਘੋੜਿਆਂ ਤੇ ਆ ਗਿਆ ਦੋ।
ਸੋ ਗੁਰੂ ਕੇ ਪਿਆਰੇ, ਇਸੇ ਤਰ੍ਹਾਂ ਧਾਰਮਿਕ ਦੀਵਾਨ ਦੀਵਾਨਾਂ ਦੇ ਵਿੱਚ ਸਿੱਖ ਕੌਮ ਦੇ ਸਰਮੌਰ ਰਾਜੋ ਗੁਰੂ ਦੇ ਨਿਸ਼ਾਨ ਆਪ ਜੀ ਦੇਖ ਰਹੇ ਹੋ, ਪੂਰਾ ਜਾਉ ਜਲਾਲ ਚੜ੍ਹਦੀ ਕਲਾ ਦਾ ਸਮੁੱਚੇ ਨਿਹੰਗ ਸਿੰਘਾਂ ਪੰਥ ਘੋੜ ਦੌੜਾਂ ਜਾਰੀ ਨੇ।
ਬਣ ਗਏ, ਬਚ ਗਿਆ।